ਕਿਸ ਤਰ੍ਹਾਂ ਸੁਣੀਏ? ਇੰਦਰੀਆਂ ਦੇ ਦੁਆਰ ਤੇ ਬਾਹਰ ਦੀ ਤਰਫ ਖੁੱਲਦੇ ਨੇ। ਇਹ ਪੁੱਲ ਹੁੰਦੇ ਨੇ, ਪੁੱਛ ਨਹੀਂ ਆਉਂਦੇ, ਇਹ ਅੰਦਰ ਦੀ ਤਰਫ ਨਹੀਂ ਖੁੱਲਦੇ। ਜੇ ਅੰਦਰ ਦੀ ਤਰਫ ਖੋਲਣਾ ਵੀ ਚਾਹੀਏ, ਬੰਦ ਨੇ, ਇਹ ਤੇ ਬਾਹਰ ਦੀ ਤਰਫ ਖੁੱਲਦੇ, ਇਹ ਅੰਦਰ ਦੀ ਤਰਫ ਨਹੀਂ ਖੁੱਲਦੇ। ਇਸ ਵਾਸਤੇ ਕਹਿੰਦੇ ਨੇ ਇਹ ਇੰਦਰੀਆਂ ਨਹੀਂ ਪਹੁੰਚ ਸਕਦੀਆਂ, ਇਹ ਇਹਨਾਂ ਇੰਦਰੀਆਂ ਦੀ ਖੇਡ ਹੀ ਨਹੀਂ ਹੈ। ਨਾ ਉਹ ਜ਼ਬਾਨ ਦਾ ਰਸ ਹੈ, ਨਾ ਉਹ ਕੰਨਾਂ ਦਾ ਰਸ ਹੈ, ਨਾ ਉਹ ਅੱਖਾਂ ਦਾ ਰਸ ਹੈ, ਨਾ ਉਹ ਖਲੜੀ ਦਾ ਰਸ ਹੈ, ਨਾ ਉਹ ਨਾਸਕਾ ਦਾ ਰਸ ਹੈ, ਉਹ ਨਹੀਂ ਹੈ। ਇਹ ਸਾਰੇ ਰਸ ਫਿੱਕੇ ਨੇ। ਬਿਖੇ ਬਨ ਫੀਕਾ ਤਿਆਗਰੀ ਸਖੀ ਹੈ, ਨਾਮ ਮਹਾਰਸ ਪੀਓ। ਇਹਦੇ ਸਭ ਫਿੱਕੇ ਨੇ। ਫਿੱਕੇ ਕਿਉਂ ਨੇ? ਇੱਕ ਭੋਜਨ, ਇੱਕ ਸਾਗ ਸਬਜ਼ੀ ਦਾ ਅੱਜ ਸਵਾਦ ਆਇਆ ਸਵੇਰੇ, ਫਿਰ ਫੈਸਲਾ ਕੀਤਾ ਨਹੀਂ ਸ਼ਾਮੀ ਵੀ ਇਹੀ ਖਾਣਾ, ਫਿਰ ਸ਼ਾਮੀ ਫਿਰ ਫੈਸਲਾ ਕੀਤਾ ਕੱਲ ਸਵੇਰੇ ਵੀ ਇਹੀ ਖਾਣਾ, ਫਿਰ ਕੱਲ ਸਵੇਰੇ ਇਹੀ ਫੈਸਲਾ ਕੀਤਾ ਸ਼ਾਮੀ। ਚਾਰ ਦਿਨ ਖਾਧਾ ਤੇ ਹੁਣ ਪੰਜਵੇਂ ਦਿਨ ਅੱਗੋਂ ਰੱਖ ਲਿਆ, ਉਹ ਰਸ ਨਹੀਂ, ਖਤਮ। ਕੋਈ ਵੀ ਰਸ ਇੰਦਰੀਆਂ ਦਾ, ਉਹਨੂੰ ਰੋਜ਼-ਰੋਜ਼ ਰਿਪੀਟ ਕਰੋ, ਫਿੱਕਾ ਹੋ ਜਾਂਦਾ। ਸਿਰਫ ਭੋਜਨ ਦੀ ਗੱਲ ਨਹੀਂ, ਬਾਕੀ ਵੀ। ਇੱਕ ਸੰਗੀਤ ਦੀ ਧੁਨ ਸੁਣੀ ਹੈ, ਬੜਾ ਰਸ ਆਇਆ, ਫਿਰ ਕਹੀਏ ਫਿਰ ਸੁਣਾ, ਥੋੜਾ ਰਸ ਖੋ ਗਿਆ, ਫਿਰ ਕਹੀਏ ਫਿਰ ਸੁਣਾ, ਅੱਧਾ ਰਸ ਖੋ ਗਿਆ, ਫਿਰ ਚੌਥੀ ਪੰਜਵੀਂ ਦਫਾ ਸੁਣੀਏ, ਛੇਵੀਂ ਸੱਤਵੀਂ ਦਫਾ ਸੁਣੀਏ, ਖੋ ਗਿਆ ਰਸ, ਗੱਲ ਖਤਮ ਹੋ ਗਿਆ। ਜੋ ਸੁਣਦਿਆਂ ਸੁਣਦਿਆਂ ਬਿਲਕੁਲ ਫਿੱਕਾ ਹੋ ਜਾਏ, ਜੋ ਵੇਖਦਿਆਂ ਵੇਖਦਿਆਂ ਬਿਲਕੁਲ ਫਿੱਕਾ ਹੋ ਜਾਏ, ਜੋ ਖਾਂਦਿਆਂ ਖਾਂਦਿਆਂ ਬਿਲਕੁਲ ਫਿੱਕਾ ਹੋ ਜਾਏ, ਅਗਰ ਬਾਰ-ਬਾਰ ਰਿਪੀਟ ਕੀਤਾ ਜਾਏ, ਇਹਨੂੰ ਕਹਿੰਦੇ ਨੇ ਪਦਾਰਥਾਂ ਦਾ ਰਸ। ਜੋ ਰੋਜ਼-ਰੋਜ਼ ਰਿਪੀਟ ਕਰਦਿਆਂ ਵੱਧਦਾ ਜਾਏ, ਵੱਧਦਾ ਜਾਏ, ਵੱਧਦਾ ਜਾਏ, ਜੋ ਰੋਜ਼-ਰੋਜ਼ ਦੁਹਰਾਉਂਦਿਆਂ ਵੱਧਦਾ ਜਾਏ, ਵੱਧਦਾ ਜਾਏ, ਜਿਹਦੀ ਕੋਈ ਸੀਮਾ ਨਹੀਂ, ਉਹਨੂੰ ਨਾਮ ਰਸ ਕਹਿੰਦੇ। ਜੋ ਰੋਜ਼-ਰੋਜ਼ ਵੱਧਦਾ ਜਾਏ, ਇਹ ਮਨੁੱਖ ਦੇ ਬੋਧ ਦੇ ਚ ਨਹੀਂ ਹੈ। ਅੱਜ ਤੱਕ ਕੋਈ ਸਾਇੰਟਿਸਟ ਕਬੂਲ ਨਹੀਂ ਕਰ ਸਕਿਆ। ਮੈਂ ਤੇ ਇੱਕ ਵਿਗਿਆਨਕ ਬਾਰੇ ਪੜ੍ਹ ਕੇ ਦੰਗ ਰਹਿ ਗਿਆ।
ਉਹਦੀ ਪਤਨੀ ਆਪਣੀ ਪਤੀ ਦੀ ਪਸੰਦ ਨੂੰ ਵੇਖ ਕੇ ਪੰਜਵੇਂ ਦਿਨ ਵੀ ਉਸੇ ਤਰ੍ਹਾਂ ਦਾ ਭੋਜਨ ਅੱਗੋਂ ਰੱਖਦੀ, ਉਹ ਥਾਲੀ ਚੁੱਕ ਕੇ ਪਰੇ ਮਾਰਦਾ। ਰੋਜ਼ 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 ਰੋਜ਼। ਕਾਰਨ ਕਿ ਇਤਨਾ ਸਵਾਦ ਆਇਆ, ਉਸ ਵਿਚਾਰੀ ਨੇ ਸਮਝਿਆ ਇਹ ਨਾ ਚੀਜ਼ ਪਸੰਦ ਹੈ। ਉਹ ਬਣਾਉਂਦੀ ਗਈ ਬਣਾਉਂਦੀ ਗਈ, ਲਾਜ਼ਮੀ ਉਹਨੇ ਪੰਜਵੇਂ ਦਿਨ ਥਾਲੀ ਚੁੱਕ ਕੇ ਪਰੇ ਮਾਰੀ। ਰੋਜ਼ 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 ਇੱਕੋ ਹੀ ਚੀਜ਼ ਜੋ ਪਹਿਲੀ ਦਫਾ ਖਾਧੀ ਬੜੀ ਸਵਾਦੀ, ਰੋਜ਼ ਰੋਜ਼ ਖਾਧੀ ਫਿੱਕੀ ਹੋ ਗਈ, ਰੋਜ਼ ਰੋਜ਼ ਵੇਖਿਆ ਫਿੱਕਾ ਹੋ ਗਿਆ, ਰੋਜ਼ ਰੋਜ਼ ਸੁਣਿਆ ਫਿੱਕਾ ਹੋ ਗਿਆ। ਜਿਹਨੂੰ ਰੋਜ਼ ਰੋਜ਼ ਵੇਖੀਏ ਤੇ ਰਸ ਵੱਧਦਾ ਜਾਏ, ਜਿਹਨੂੰ ਰੋਜ਼ ਰੋਜ਼ ਸੁਣੀਏ ਤੇ ਰਸ ਵੱਧਦਾ ਜਾਏ, ਜਿਹਨੂੰ ਰੋਜ਼ ਰੋਜ਼ ਛਕੀਏ ਤੇ ਰਸ ਵੱਧਦਾ ਜਾਏ, ਉਹੀ Parmatma ਰਸ ਹੈ। ਪਰ ਬਦਕਿਸਮਤੀ ਇਹ ਕਿਤੇ ਕਰੋੜਾਂ ਦੇ ਵਿੱਚੋਂ ਕਿਸੇ ਇੱਕ ਅੱਧ ਕੋਲ ਆਉਂਦਾ ਹੈ, ਆਉਂਦਾ ਨਹੀਂ ਕਿਸੇ ਕੋਲ। ਤੇ ਫਿਰ ਜਿਨ੍ਹਾਂ ਕੋਲ ਹੁੰਦਾ ਉਹਨਾਂ ਨੂੰ ਕਹੀਏ ਦੱਸੋ, ਉਹ ਕਹਿੰਦੇ ਨਾ ਅਕੱਥ, ਗੱਲ ਖਤਮ। ਤਾਂ ਆਮ ਮਨੁੱਖ ਦੁਬਿਧਾ ਚ ਪੈ ਗਏ। ਬੜੇ ਤੋਂ ਬੜੇ ਬ੍ਰਹਮ ਗਿਆਨੀ ਅਵਤਾਰ ਨੂੰ ਵੀ ਕੋਈ ਕਹਿ ਦੇ ਉਹ ਪ੍ਰਤੱਖ ਕਰੋ, ਤੇ ਪ੍ਰਤੱਖ ਤੇ ਇੰਦਰੀਆਂ ਦਾ ਰਸ ਕੀਤਾ ਜਾ ਸਕਦਾ, ਲੈ ਐ ਤੋਂ ਮੂੰਹ ਚ ਪਾ ਤੈਨੂੰ ਆ ਜਾਏਗਾ, ਇਸ ਤਰ੍ਹਾਂ ਦਾ ਹੈ। ਤੋ ਐਸਾ ਤੇ ਪ੍ਰਤੱਖ ਪ੍ਰਮਾਣ ਕੋਈ ਨਹੀਂ ਦੇ ਸਕਿਆ। ਇਸ ਵਾਸਤੇ ਕਿਸੇ ਅਵਤਾਰ ਨੂੰ ਤੱਤੀ ਤਵੀ ਤੇ ਬੈਠਣਾ ਪਿਆ, ਕਿਸੇ ਨੇ ਚਾਂਦਨੀ ਚੌਂਕ ਦੇ ਚ ਆਪਣਾ ਸਿਰ ਕਟਾਣਾ ਪਿਆ, ਕਿਸੇ ਨੂੰ ਸੂਲੀ ਤੇ ਚੜ੍ਹਨਾ ਪਿਆ। ਨਹੀਂ ਖੇਡ ਬਣੀ, ਕੋਈ ਪ੍ਰਤੱਖ ਪ੍ਰਮਾਣ ਨਹੀਂ ਹੈ। ਨਾਸਤਿਕ ਹੋਣ ਵਾਸਤੇ ਪੂਰੀ ਗੁੰਜਾਇਸ਼ ਹੈ, ਮੈਂ ਨਹੀਂ ਮੰਨਦਾ। ਇਸ ਤਰ੍ਹਾਂ ਦੇ ਇੱਕ ਅੱਧ ਸੱਜਣ ਤੇ ਦੂਜੇ ਤੀਜੇ ਦਿਨ ਮੈਨੂੰ ਟੱਕਰਦੇ ਹੀ ਨੇ, ਗਿਆਨੀ ਜੀ ਇਹ ਤੇ ਅਸੀਂ ਨਹੀਂ ਮੰਨਦੇ। ਤੇ ਮੈਂ ਕਿਹਾ ਜ਼ੋਰ ਕੌਣ ਲਾਉਂਦਾ ਪਿਆ ਤੁਸੀਂ ਮੰਨੋ? ਮੈਂ ਕਿੱਥੇ ਕਹਿ ਰਿਹਾ ਤੁਸੀਂ ਮੰਨੋ, ਜ਼ੋਰ ਕੌਣ ਲਾ ਰਿਹਾ? ਨਹੀਂ ਮੰਨਦੇ ਨਾ, ਬਥੇਰੀ ਦੁਨੀਆ ਨਹੀਂ ਮੰਨਦੀ, ਆਪਾਂ ਜ਼ੋਰ ਥੋੜੀ ਲਾਣਾ। ਕਿਉਂ ਫਿਰ ਤੁਸੀਂ ਕਹਿਣਾ ਪ੍ਰਤੱਖ ਪ੍ਰਮਾਣ ਦੇ ਹੈ ਹੀ ਨਹੀਂ, ਹੈ ਹੀ ਨਹੀਂ। ਸੁਣ ਮਨ ਅਕਥ ਕਥਾ ਹਰ ਨਾਮ, ਕਿਸ ਤਰ੍ਹਾਂ ਸੁਣੀ ਜਾਏ?
ਇਹਨੂੰ ਭਗਤ ਕਬੀਰ ਕਹਿੰਦੇ ਨੇ ਮੂੰਦ ਲਿਏ ਦਰਵਾਜ਼ੇ। ਜਦ ਮੈਂ ਉਸ ਅਨਾਹਦ ਨੂੰ ਸੁਣਦਾ, ਇਹਨਾਂ ਇੰਦਰੀਆਂ ਦੇ ਦਰਵਾਜ਼ੇ ਤੇ ਬੰਦ ਹੀ ਕਰ ਦੇਣਾ, ਕਿਉਂਕਿ ਮਨ ਨੂੰ ਸਰੋਤਾ ਬਣਾਉਣਾ ਹੈ ਤੇ ਮਨ ਇਹਨਾਂ ਇੰਦਰੀਆਂ ਦੇ ਰਾਹੀਂ ਭੱਜ ਜਾਂਦਾ, ਭੱਜ ਜਾਂਦਾ। ਕਦੀ ਅੱਖਾਂ ਦੇ ਰਾਹੀਂ ਭੱਜ ਜਾਂਦਾ, ਕਦੀ ਕੰਨਾਂ ਦੇ ਰਾਹੀਂ, ਕਦੀ ਰਸਨਾ ਦੇ ਰਾਹੀਂ, ਕਦੀ ਨਾਸਕਾ ਦੇ ਰਾਹੀਂ, ਕਦੀ ਕਲੜੀ ਦੇ ਰਾਹੀਂ। ਬੜੇ ਦਰਵਾਜ਼ੇ ਨੇ, ਭੱਜ ਜਾਂਦਾ, ਨਸ ਜਾਂਦਾ। ਮੂੰਦ ਲਈਏ ਦਰਵਾਜ਼ੇ, ਇਸ ਮਕਾਨ ਦੇ ਜਿਤਨੇ ਦਰਵਾਜ਼ੇ ਨੇ ਮੈਂ ਬੰਦ ਕਰ ਦਿੱਤੇ। ਜਦ ਮੈਂ ਉਸ ਰਸ ਨੂੰ ਮਾਣਨਾ ਹੁੰਦਾ, ਇੱਕ ਸੈਕਿੰਡ ਵਾਸਤੇ ਉਹ ਰਸ ਆ ਜਾਏ, ਫਿਰ ਬਣਿਆ ਹੀ ਰਹਿੰਦਾ ਹੈ ਔਰ ਰਸ ਆਪੇ ਵੱਧਦਾ ਵੀ ਰਹਿੰਦਾ ਹੈ। ਭੋਜਨ ਖਾਵਾਂਗੇ ਫਿਰ ਰਸ ਆਵੇਗਾ, ਜਦ ਮੂੰਹ ਦੇ ਵਿੱਚ ਬੁਰਕੀ ਨਹੀਂ ਫਿਰ ਤੇ ਨਹੀਂ। ਪਰ ਉਹ ਰਸ ਇੱਕ ਦਫਾ ਆ ਗਿਆ, ਕਦੀ ਬੇਰਸ ਹੁੰਦਾ ਹੀ ਨਹੀਂ, ਆਪੇ ਹੀ ਵੱਧਦੀ ਜਾਂਦਾ, ਆਪੇ ਹੀ ਆਟੋਮੈਟਿਕ। ਜਿਵੇਂ ਸਵਾਸ ਚੱਲਦੇ ਨੇ, ਇਸ ਤਰ੍ਹਾਂ ਆਪਣੇ ਆਪ ਉਹ ਰਸ ਚੱਲਦਾ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ। ਕੁਛ ਵੀ ਨਹੀਂ ਕਰਨਾ ਪੈਂਦਾ। ਇਸ ਵਾਸਤੇ ਪਤਾ ਹੈ ਭਗਤਾਂ ਨੇ ਕੀ ਆਖਿਆ, ਕਰਮ ਕਰਕੇ ਨਹੀਂ ਮਿਲਿਆ, ਨਿਸ਼ਕਰਮ ਨਾਲ ਮਿਲਿਆ। ਵਿਚਾਰ ਕਰ ਕਰਕੇ ਨਹੀਂ ਮਿਲਿਆ, ਨਿਰਵਿਚਾਰ ਨਾਲ ਮਿਲਿਆ। ਇਹ ਦੂਜੀ ਗੱਲ ਸ਼ਿਖਰ ਦੀ, ਵਿਚਾਰ ਕਰ ਕਰਕੇ ਨਹੀਂ ਮਿਲਿਆ। ਜਦ ਨਿਰਵਿਚਾਰ ਹੋ ਗਏ ਤਾਂ ਨਿਰੰਕਾਰ ਪ੍ਰਗਟ ਹੋ ਗਿਆ। ਜਦ ਨਿਸ਼ਕਰਮ ਹੋ ਗਏ ਤਾਂ ਨਿਰਮਲ ਧਰਮ ਪ੍ਰਗਟ ਹੋ ਗਿਆ। ਕਰਮ ਕਰਤ ਹੋਵੇ ਨਿਹਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਕਰਦਿਆਂ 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 ਇੱਕ ਦਿਨ ਨਿਸ਼ਕਰਮ ਹੋ ਗਏ, ਧਰਮ ਪ੍ਰਗਟ ਹੋ ਗਿਆ। ਕਰਦਿਆਂ ਕਰਦਿਆਂ ਵਿਚਾਰ, ਇੱਕ ਦਿਨ ਨਿਰਵਿਚਾਰ ਹੋ ਗਏ, ਨਿਰੰਕਾਰ ਪ੍ਰਗਟ ਹੋ ਗਿਆ। ਪ੍ਰਗਟ ਕੀ ਹੋ ਗਿਆ? ਹੈਗਾ ਸੀ, ਵਿਚਾਰਾਂ ਦਾ ਹੀ ਪਰਦਾ ਪਿਆ ਹੋਇਆ ਸੀ, ਮੇਰੇ ਵਿਚਾਰਾਂ ਦਾ ਹੀ ਪਰਦਾ ਪਿਆ ਸੀ। ਹੈਗਾ ਸੀ ਕੋਲ, ਮੇਰੇ ਕਰਮ ਹੀ ਭਜਾਈ ਫਿਰਦੇ ਸਨ। ਮੈਂ ਨਿਸ਼ਕਰਮ ਹੋ ਗਿਆ, ਉਹ ਹੈ ਸੀ, ਉਹੀ ਸੀ। ਮੈਂ ਨਿਰਵਿਚਾਰ ਹੋ ਗਿਆ, ਉਹੀ ਹੈ। ਜ਼ਰੂਰ ਜੋ ਗਹਿਰਾ ਅਭਿਆਸ ਕਰਦੇ ਹੋਣਗੇ, ਜ਼ਰੂਰ ਪਕੜ ਚ ਆਈ ਹੋਵੇਗੀ ਗੱਲ, ਜ਼ਰੂਰ ਪਕੜ ਚ ਆਈ ਹੋਵੇਗੀ ਗੱਲ। ਚਲੋ ਇਹਦੇ ਉੱਤੇ ਇੱਕ ਮੈਂ ਹੋਰ ਸ਼ਬਦ ਤੁਹਾਡੇ ਸਾਹਮਣੇ ਰੱਖਾਂ ਤੇ ਫਿਰ ਅੱਜ ਦੇ ਮਹਾਵਾਕ ਦੇ ਅਖਰੀ ਅਰਥ ਤੁਹਾਡੇ ਸਾਹਮਣੇ ਰੱਖਾਂ। ਭਗਤ ਕਬੀਰ ਕੋਲ ਪੁੱਛਿਆ ਗਿਆ, ਜਿਹੜੀ ਪੁਰਾਣਕ ਮਨੌਤ ਹੈ ਉਹ ਤੇ ਤੂੰ ਮੰਨਦਾ ਨਹੀਂ, ਕਿਉਂਕਿ ਮਨੌਤ ਇਹ ਸੀ, ਜਿਸ ਤਰ੍ਹਾਂ ਜਿਹੜੇ ਨੂੰ ਇਸ਼ਟ ਬਣਾ ਕੇ ਔਰ ਉਸ ਢੰਗ ਦੀ ਉਪਾਸਨਾ ਜਿਹੜਾ ਕਰੇਗਾ ਤਾਂ ਕੋਈ ਵਿਸ਼ਨੂਪੁਰੀ ਜਾਏਗਾ ਆਪਣੇ ਆਪਣੇ ਇਸ਼ਟ ਦੇ ਮੁਤਾਬਕ, ਸਾਧਨਾ ਦੇ ਮੁਤਾਬਕ, ਕੋਈ ਸ਼ਿਵਾਂ ਦੀ ਪੁਰੀ ਜਾਏਗਾ, ਕੋਈ ਬ੍ਰਹਮ ਲੋਕ ਦੇ ਚ ਜਾਏਗਾ। ਉਹਨਾਂ ਨੇ ਪੁਰੀਆਂ ਬਣਾ ਰੱਖੀਆਂ, ਸੱਤ ਪੁਰੀਆਂ ਬਣਾ ਰੱਖੀਆਂ। ਤੇ ਬਨਾਰਸ ਦੇ ਬ੍ਰਾਹਮਣ ਸਾਰੇ ਪੁੱਛਦੇ ਨੇ, ਜ਼ਰਾ ਦੱਸੇਗਾ ਇਹਨਾਂ ਸੱਤਾਂ ਪੁਰੀਆਂ 'ਚ ਤੂੰ ਕਿਹੜੀ ਪੁਰੀ 'ਚ ਜਾਏਗਾ, ਕਿਹੜੀ ਪੁਰੀ 'ਚ ਜਾਏਗਾ? ਤੂੰ ਜੋ ਸਾਧਨਾ ਕਰਦਾ ਪਿਆ। ਕਹਿੰਦਾ ਮੇਰੀ ਨਿਰਾਲੀ ਸਾਧਨਾ ਹੈ। ਕਿਉਂਕਿ ਜਿਹੜਾ ਕਰਮ ਕਾਂਡ ਉਹ ਕਰਦੇ ਸਨ, ਕਬੀਰ ਤੇ ਕਰਦੇ ਨਹੀਂ ਸਨ। ਜੋ ਕਰਮ ਕਾਂਡ ਵੇਦੀਆਂ ਦਾ ਸੀ, ਜਿਸ ਵਕਤ ਗੁਰੂ ਨਾਨਕ ਨੇ ਇਨਕਾਰ ਕੀਤਾ, ਸਾਰੇ ਮੁਖਾਲਫ ਹੋ ਗਏ, ਐਵੇਂ ਨਹੀਂ ਕਰਨਾ। ਔਰ ਇਹ ਹਕੀਕਤ ਹੈ, ਇੱਕ ਬਹੁਤ ਵੱਡੀ ਸਚਾਈ ਹੈ। ਕਦੀ ਕਦਾਈ ਕੋਈ ਅਵਤਾਰਾਂ ਨੂੰ ਸਮਝਦਾ ਹੈ, ਭਗਤਾਂ ਨੂੰ ਸਮਝਦਾ ਹੈ। ਜਿਹੜੀ ਸਾਧਨਾ ਤੁਸੀਂ ਕਰਦੇ ਪਏ ਹੋ, ਕਿਉਂਕਿ ਸਾਡੀਆਂ ਪੁਰਾਣਿਕ ਮਤ ਅਨੁਸਾਰ ਜਿਹੜੀਆਂ ਸੱਤ ਪੁਰੀਆਂ ਨੇ, ਸਪਤ ਪੁਰੀਆਂ ਨੇ, ਤੇ ਤੁਸੀਂ ਮੰਨਦੇ ਨਹੀਂ, ਫਿਰ ਕਿਹੜੀ ਪੁਰੀ ਦੇ ਚ ਜਾਓਗੇ? ਕਬੀਰ ਕਹਿੰਦੇ ਜਾਓਗੇ ਭਵਿਸ਼ ਦੀ ਗੱਲ ਨਹੀਂ, ਮੈਂ ਉਸ ਪੁਰੀ 'ਚ ਪਹੁੰਚ ਗਿਆ, ਮੈਂ ਉਸੇ 'ਚ ਹੀ ਜੀਵਨਾ। ਮਰਨ ਤੋਂ ਬਾਅਦ ਕੀ ਜਾਣਾ? ਜੀਵਦਿਆਂ ਜੀਓ ਮੈਨੂੰ ਪੁਰੀ ਨਹੀਂ ਮਿਲੀ ਤੇ ਮਰ ਕੇ ਕੀ ਖਾਕ ਮਿਲਣੀ ਹੈ ਮੈਨੂੰ? ਕਿਹੜੀ ਪੁਰੀ 'ਚ ਜਾਓਗੇ? ਐਸਾ ਨਹੀਂ ਹੈ, ਅਸੀਂ ਪੁਰੀ 'ਚ ਪਹੁੰਚ ਗਏ ਹਾਂ, ਉਸੇ 'ਚ ਹੀ ਜੀ ਰਹੇ ਹਾਂ। ਤਾਂ ਹੁਣ ਪੁੱਛਣ ਵਾਲੇ ਪੁੱਛਦੇ ਨੇ, ਉਸ ਪੁਰੀ ਦਾ ਨਾਂ ਦੱਸੋਗੇ? ਕਬੀਰ ਕਹਿੰਦੇ ਨੇ ਬਸ ਇੱਕ ਸ਼ਬਦ ਵਿੱਚ ਕਹਿ ਸਕਦਾ, ਸਹਿਜ ਹੈ। ਮੈਂ ਸਹਿਜ ਦੇ ਵਿੱਚ ਪਹੁੰਚ ਗਿਆ। ਇਹ ਸਹਿਜ ਕੀ ਹੁੰਦੀ ਹੈ, ਇਹ ਦੱਸੋ। ਕਬੀਰ ਕਹਿੰਦੇ ਨੇ ਉੱਥੇ ਕੀ ਨਹੀਂ ਆਉਂਦਾ ਮੈਂ ਇਹ ਦੱਸ ਸਕਦਾ, ਕੀ ਨਹੀਂ ਹੈ ਇਹ ਮੈਂ ਦੱਸ ਸਕਦਾ, ਕੀ ਹੈ ਇਹ ਮੈਂ ਨਹੀਂ ਦੱਸ ਸਕਦਾ। ਤੇ ਇਹਦੇ ਨਾਲ ਹੁਣ ਜਿੰਨੇ ਪੰਡਤ ਵਿਦਵਾਨ, ਆਖਰ ਬਨਾਰਸ ਵਿਦਵਾਨਾਂ ਦਾ ਗੜ੍ਹ, ਚਲੋ ਸਾਨੂੰ ਇੱਥੋਂ ਹੀ ਸੰਕੇਤ ਮਿਲ ਜਾਏਗਾ ਜਿਹੜਾ ਤੂੰ ਦੱਸੇਗਾ ਕਿ ਨਹੀਂ ਹੈ। ਪਹਿਲੇ ਇਹ ਦੱਸ ਉੱਥੇ ਕੀ ਨਹੀਂ ਹੈ। ਜੋ ਜੋ ਅਸੀਂ ਮੰਨਦੇ ਹਾਂ ਉਹ ਤੇ ਤੂੰ ਮੰਨਦਾ ਨਹੀਂ।
ਤੇ ਹੁਣ ਤੂੰ ਆਪ ਕਹਿ ਰਿਹਾ ਹੈ ਕਿ ਜਿੱਥੇ ਮੈਂ ਵਸਦਾ, ਜਿਸ ਸਹਿਜ ਅਵਸਥਾ ਦੇ ਵਿੱਚ ਮੈਂ ਟਿਕ ਗਿਆ, ਜਿਸ ਪੁਰੀ ਦੇ ਵਿੱਚ ਮੈਂ ਰਹਿਣਾ, ਮੈਂ ਦੱਸ ਸਕਦਾ ਉੱਥੇ ਕੀ ਨਹੀਂ ਹੈ, ਉੱਥੇ ਕੀ ਹੈ ਮੈਂ ਨਹੀਂ ਦੱਸ ਸਕਦਾ। ਉਹਨੂੰ ਇੰਜ ਕਹਿੰਦੇ ਨੇ ਸਹਿਜ ਕੀ ਅਕਥ ਕਥਾ ਹੈ ਨਿਰਾਰੀ। ਉਹ ਤੇ ਅਕਥ ਹੈ, ਮੈਂ ਨਹੀਂ ਕਹਿ ਸਕਦਾ, ਮੈਂ ਇਸ ਜ਼ਬਾਨ ਨਾਲ ਨਹੀਂ ਬਿਆਨ ਕਰ ਸਕਦਾ। ਸਹਿਜ ਕੀ ਅਕਥ ਕਥਾ ਹੈ ਨਿਰਾਰੀ, ਤੁਲ ਨਹੀਂ ਚੜੇ ਜਾਏ ਨਾ ਮੁਕਾਤੀ, ਹਲਕੀ ਲਗੇ ਨਾ ਭਾਰੀ। ਮੈਂ ਕਿਸੇ ਨਾਲ ਤੁਲਨਾ ਨਹੀਂ ਕਰ ਸਕਦਾ, ਗੱਲ ਖਤਮ। ਕੰਪੇਅਰ ਨਹੀਂ ਕਰ ਸਕਦਾ, ਕਿਸੇ ਤੋਂ ਛੋਟਾ ਵੀ ਨਹੀਂ ਕਹਿ ਸਕਦਾ, ਕਿਸੇ ਤੋਂ ਵੱਡਾ ਵੀ ਨਹੀਂ ਕਹਿ ਸਕਦਾ, ਇਸ ਤਰ੍ਹਾਂ ਵੀ ਨਹੀਂ ਕਹਿ ਸਕਦਾ। ਚਲੋ ਦੱਸੋ ਕੀ ਨਹੀਂ ਹੈ ਉੱਥੇ? ਕਿਉਂਕਿ ਉਹਨਾਂ ਨੇ ਮੰਨਿਆ ਹੋਇਆ ਇੰਦਰ ਲੋਕ ਮੰਨਿਆ, ਬ੍ਰਹਮ ਲੋਕ ਮੰਨਿਆ, ਸ਼ਿਵਾਂ ਦੀ ਪੁਰੀ ਮੰਨੀ ਹੈ, ਵਿਸ਼ਨੂੰ ਪੁਰੀ ਮੰਨੀ ਹੈ, ਹੋਰ ਬਥੇਰੀਆਂ ਪੁਰੀਆਂ ਮੰਨੀਆਂ ਨੇ। ਔਰ ਮਰਨ ਤੋਂ ਬਾਅਦ ਉੱਥੇ ਜਾਵਾਂਗੇ। ਕਬੀਰ ਕਹਿੰਦੇ ਨੇ ਜਿਹੜਾ ਜੀਵਿਆ ਨਰਕ ਦੇ ਚ ਹੈ, ਮਰ ਕੇ ਵੀ ਨਰਕ 'ਚ ਹੀ ਜਾਏਗਾ। ਬਿਰਧ ਹੋ ਗਏ ਨਾ, ਤੇ ਰੋਜ਼-ਰੋਜ਼ ਦੇ ਇਲਜ਼ਾਮਾਂ ਤੋਂ ਤੰਗ ਆ ਗਏ ਸਨ। ਇਲਜ਼ਾਮ ਕੀ ਸਨ? ਜਿਹੜੇ ਤਿੰਨ ਵੱਡੇ ਇਲਜ਼ਾਮ ਨੇ ਨਾ, ਇਹ ਕਬੀਰ ਤੇ ਲੱਗੇ ਸਨ। ਕਬੀਰ ਤੇ ਕਤਲ ਦਾ ਇਲਜ਼ਾਮ ਵੀ ਲੱਗਿਆ, ਕਬੀਰ ਤੇ ਦੁਰਾਚਾਰ ਦਾ ਇਲਜ਼ਾਮ ਵੀ ਲੱਗਿਆ, ਕਬੀਰ ਤੇ ਚੋਰੀ ਦਾ ਇਲਜ਼ਾਮ ਵੀ ਲੱਗਿਆ। ਸੋਨੇ ਦੀਆਂ ਮੋਹਰਾਂ ਸੁੱਟ ਗਏ ਆਪ ਉਹਦੀ ਛਪਰੀ 'ਚ ਇੱਕ ਪਾਸੇ, ਤੇ ਜਾ ਕੇ ਥਾਣੇ ਰਿਪੋਰਟ ਕਰ ਦਿੱਤੀ, ਸਾਡੀ ਥੈਲੀ ਚੋਰੀ ਹੋ ਗਈ ਹੈ, ਕਬੀਰ ਆਇਆ ਸੀ, ਸਾਨੂੰ ਸ਼ੱਕ ਹੈ, ਉਹ ਲੈ ਗਏ। ਮਿਲ ਗਈ ਉਹਦੇ ਘਰੋਂ ਪਈ ਸੀ। ਤੋ ਕਬੀਰ ਚੋਰੀ 'ਚ ਵੀ ਪਕੜਿਆ ਗਿਆ ਸੀ। ਨਿਰਾ ਪਕੜਿਆ ਹੀ ਨਹੀਂ ਗਿਆ, ਸਿਕੰਦਰ ਲੋਧੀ ਨੇ ਸਜ਼ਾ ਦਿੱਤੀ, ਜੇਲ੍ਹ 'ਚ ਪਾ ਦਿੱਤਾ। ਚੋਰੀ ਦਾ ਇਲਜ਼ਾਮ, ਯਾਰੀ ਦਾ ਇਲਜ਼ਾਮ, ਕਤਲ ਦਾ ਇਲਜ਼ਾਮ ਕਬੀਰ ਤੇ ਲੱਗਿਆ। ਕਬੀਰ ਨੂੰ ਇਹ ਸੋਚਣਾ ਪਿਆ, ਇਹ ਇਲਜ਼ਾਮ ਲਾਂਦੇ ਰਹਿਣਗੇ, ਲਾਂਦੇ ਰਹਿਣਗੇ, ਹੁਣ ਮੈਂ ਬੁੱਢਾ ਹੋ ਗਿਆ, ਬਿਰਧ ਹੋ ਗਿਆ, ਤੇ ਹੁਣ ਮੇਰੇ ਕੋਲ ਇਹਨਾਂ ਨਾਲ ਸੰਘਰਸ਼ ਨਹੀਂ ਆਉਂਦਾ, ਸਰੀਰ ਸਾਥ ਨਹੀਂ ਦਿੰਦਾ। ਤੋ ਪਤਾ ਕਿ ਲੋਈ ਨੂੰ ਕਹਿਣ ਲੱਗੇ ਆਪਾਂ ਚੱਲਦੇ ਹਾਂ, ਬਨਾਰਸ ਛੋੜਦੇ ਹਾਂ। ਕਿੱਥੇ ਚੱਲੀਏ? ਉੱਥੇ ਚੱਲਦੇ ਹਾਂ ਜਿੱਥੇ ਪੁਰੀਆਂ ਦੇ ਚ ਰਹਿਣ ਵਾਲੇ ਨਾ ਹੋਣ। ਇਹ ਜਿਹੜਾ ਸੱਤਾਂ ਪੁਰੀਆਂ ਚ ਰਹਿੰਦੇ ਨੇ, ਇਹ ਨਾ ਹੋਣ, ਉੱਥੇ ਚੱਲਣਾ, ਨਹੀਂ ਤੇ ਤੰਗ ਕਰਨਗੇ।
ਤੋ ਐਸੀ ਕਿਹੜੀ ਜਗ੍ਹਾ ਹੈ? ਕਬੀਰ ਕਹਿੰਦੇ ਮਗਹਰ, ਆਪਾਂ ਮਗਹਰ ਚੱਲਦੇ ਹਾਂ। ਸ਼ਾਇਦ ਆਪ ਨੂੰ ਪਤਾ ਹੋਵੇ, ਮਗਹਰ ਦੀ ਧਰਤੀ ਨੂੰ ਸਰਾਪ ਦਿੱਤਾ ਗਿਆ ਹੈ ਗਣੇਸ਼ ਦਾ। ਐਸਾ ਪੁਰਾਣਕ ਮਤ ਹੈ, ਜਿਹੜਾ ਉੱਥੇ ਮਰੇਗਾ ਖੋਤੀ ਦੀ ਜੂਨ ਜਾਏਗਾ, ਕੋਈ ਲੰਘਦਾ ਹੀ ਨਹੀਂ। ਬਹੁਤ ਪੁਰਾਣੀ ਗੱਲ ਹੈ, ਗੋਰਖਪੁਰ ਤੋਂ ਮੈਂ ਮਗਹਰ ਜਾਣਾ ਸੀ, ਪੰਦਰਾਂ ਮੀਲ ਦਾ ਰਸਤਾ, ਤੇ ਜਿਨ੍ਹਾਂ ਦੀ ਮੈਂ ਗੱਡੀ ਮੰਗੀ ਉਹਦਾ ਡਰਾਈਵਰ ਕਹਿਣ ਲੱਗਾ ਮੈਂ ਨਹੀਂ ਲੈ ਜਾ ਸਕਦਾ, ਆਪ ਡਰਾਈਵ ਕਰਦੇ ਤੇ ਕਰੋ। ਮੈਂ ਕਿਹਾ ਮੈਨੂੰ ਰਸਤੇ ਦਾ ਨਹੀਂ ਪਤਾ। ਕਹਿੰਦਾ ਮਗਰ ਅਸੀਂ ਨਹੀਂ ਜਾਂਦੇ, ਸਾਡਾ ਦਮ ਕਿਧਰੇ ਨਿਕਲ ਗਿਆ, ਖੋਤੇ ਦੀ ਜੂਨ ਕੌਣ ਜਾਏ, ਅਸੀਂ ਉੱਥੇ ਨਹੀਂ ਜਾਂਦੇ। ਮੈਨੂੰ ਹੈਰਾਨਗੀ ਹੋਈ, ਡਰਾਈਵਰ ਵੀ ਡਰਦੇ ਨੇ, ਉੱਥੇ ਨਹੀਂ ਜਾਂਦੇ। ਗਣੇਸ਼ ਦੀ ਸਰਾਪੀ ਹੋਈ ਧਰਤੀ ਹੈ। ਕੁਝ ਜੁਲਾਹੇ ਉੱਥੇ ਰਹਿੰਦੇ ਨੇ ਮੁਸਲਮਾਨ, ਮੁਸਲਿਮ, ਕਿਉਂਕਿ ਉਹਨਾਂ ਵਾਸਤੇ ਮਗਹਰ ਮਗਹਰ ਨਹੀਂ ਹੈ। ਜੈਸੇ ਉਹਨਾਂ ਵਾਸਤੇ ਕਾਸ਼ੀ ਕਾਸ਼ੀ ਨਹੀਂ ਹੈ, ਤਾਂ ਮਗਹਰ ਮਗਹਰ ਨਹੀਂ ਹੈ। ਜੈਸੇ ਹਿੰਦੂ ਵਾਸਤੇ ਖਾਨਾ ਖੁਦਾ ਕਾਬਾ ਕਾਬਾ ਨਹੀਂ ਹੈ, ਉਹਨਾਂ ਵਾਸਤੇ ਕਾਸ਼ੀ ਕਾਸ਼ੀ ਨਹੀਂ ਹੈ। ਆਪਣੇ ਆਪਣੇ ਥਾਂ ਟਿਕਾਣੇ ਨੇ, ਆਪਣੇ ਆਪਣੇ ਲੋਕਾਂ ਨੇ ਸਵਰਗ ਬਣਾਏ ਹੋਏ ਨੇ, ਆਪਣੇ ਆਪਣੇ ਲੋਕਾਂ ਨੇ ਨਰਕ ਬਣਾਏ ਹੋਏ ਨੇ। ਤੋ ਇਹ ਨਰਕ ਸਾਡਾ ਨਹੀਂ ਹੈ, ਮਗਹਰ ਸਾਡਾ ਨਰਕ ਨਹੀਂ ਹੈ, ਮੁਸਲਮਾਨ ਰਹਿੰਦੇ ਨੇ। ਖੈਰ ਜਿਉਂ ਤਿਉਂ ਕਰਕੇ ਮੈਂ ਉੱਥੇ ਪਹੁੰਚਿਆ। ਸਮਾਧ ਬਣੀ ਹੋਈ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜੈਸੇ ਅੰਤਿਮ ਸਮੇਂ ਸਰੀਰ ਨਹੀਂ ਮਿਲਿਆ, ਕਬੀਰ ਦਾ ਵੀ ਨਹੀਂ ਮਿਲਿਆ, ਸਰੀਰ ਨਹੀਂ ਲੱਭਿਆ। ਉੱਥੇ ਸਮਾਧ ਬਣਾਈ ਗਈ ਹੈ, ਜਿੱਥੋਂ ਸਰੀਰ ਗਾਇਬ ਹੋਇਆ ਸਮਾਧ ਬਣਾਈ ਗਈ ਹੈ। ਚੱਲਣ ਲੱਗੇ ਪਹਿਲੇ ਲੋਈ ਰੋਕਦੀ ਹੈ, ਘਰ ਵਾਲੀ ਰੋਕਦੀ ਹੈ ਵੀ ਹੁਣ ਆਖਰੀ ਉਮਰੇ ਕਿੱਥੇ ਜਾਣਾ, ਜ਼ਿੰਦਗੀ ਸਾਰੀ ਇੱਥੇ ਕੱਟੀ ਹੈ। ਪਰ ਕਬੀਰ ਨੇ ਹਠ ਕੀਤਾ, ਹੁਣ ਮੈਂ ਨਹੀਂ ਰਹਿਣਾ ਔਰ ਮੇਰੇ ਕੋਲ ਸੰਘਰਸ਼ ਨਹੀਂ ਆਉਂਦਾ, ਹੁਣ ਸਰੀਰ ਮੇਰਾ ਬੁੱਢਾ ਹੋ ਗਿਆ, ਬਿਰਧ ਹੋ ਗਿਆ, ਹੁਣ ਮੈਂ ਨਹੀਂ ਸੰਘਰਸ਼ ਕਰ ਸਕਦਾ, ਹੁਣ ਮੈਂ ਆਰਾਮ ਨਾਲ ਬੈਠਣਾ ਚਾਹੁੰਦਾ। ਬਨਾਰਸ ਛੋੜ ਕੇ ਜਦ ਨਿਕਲਣ ਲੱਗੇ, ਉਹੀ ਸਪਤਪੁਰੀਆਂ ਦੇ ਰਹਿਣ ਵਾਲੇ ਪਤਾ ਕੀ ਕਹਿੰਦੇ ਨੇ? ਕਬੀਰ ਆਪ ਆਪਣੀ ਬਾਣੀ 'ਚ ਕਹਿੰਦੇ ਨੇ, ਸਗਲ ਜਨਮ ਸਿਵਪੁਰੀ ਬਿਤਾਇਆ, ਮਰਤੀ ਬਾਰ ਮਗਹਰ ਉਠ ਧਾਇਆ। ਸਾਰੀ ਜ਼ਿੰਦਗੀ ਤੇ ਰਿਹਾ ਬਨਾਰਸ ਦੇ ਵਿੱਚ, ਤੇ ਹੁਣ ਮਰਨ ਦਾ ਵੇਲਾ ਆਇਆ ਤੇ ਜਾ ਰਿਹਾ ਮਗਹਰ। ਕਾਸ਼ੀ ਮਗਹਰ ਸੰਵਿਚਾਰੀ। ਇਹ ਕੈਸਾ ਭਗਤ ਹੈ, ਕਾਸ਼ੀ ਤੇ ਮਗਹਰ ਨੂੰ ਇੱਕੋ ਹੀ ਸਮਝਦਾ। ਕਾਸ਼ੀ ਰਹਿੰਦਾ ਸੀ, ਹੁਣ ਸਿੱਧਾ ਮਗਹਰ, ਦੋਹਾਂ ਨੂੰ ਬਰਾਬਰ ਮੰਨਦਾ। ਕਾਸ਼ੀ ਮਗਹਰ ਸੰਵਿਚਾਰੀ, ਹੋਛੀ ਭਗਤ ਕੈਸੇ ਉਤਰਸ ਪਾਰੀ। ਇਹ ਭਗਤ ਹੋਛਾ ਹੈ, ਹੋਛਾ ਹੈ। ਭਗਤ ਮਾਲ ਦੇ ਉੱਤੇ ਲਿਖਿਆ ਹੈ, ਕਈ ਗਾਲਾਂ ਵੀ ਕੱਢੀਆਂ ਉਹਨਾਂ ਨੇ। ਨਿਰਾ ਹੋਛਾ ਨਹੀਂ ਆਖਿਆ, ਹੋਰ ਵੀ ਬਥੇਰਾ ਕੁਛ ਆਖਿਆ, ਪਰ ਕਬੀਰ ਸਭੇ ਭਾਸ਼ਾ ਵਰਤਦੇ ਪਏ ਨੇ, ਸਭਿਅਤਾ ਦੇ ਦਾਇਰੇ ਦੀ ਸਭੇ ਭਾਸ਼ਾ ਵਰਤਦੇ ਪਏ ਨੇ। ਹੋਛੀ ਭਗਤ ਕੈਸੇ ਉਤਰਸ ਪਾਰੀ। ਇਹ ਭਗਤ ਹੋਛਾ ਹੈ, ਕਹਿਵਾਂਦਾ ਆਪਣੇ ਆਪ ਨੂੰ ਭਗਤ ਹੈ, ਹੋਛਾ ਹੈ। ਕਾਸ਼ੀ ਤੇ ਮਗਹਰ ਨੂੰ ਬਰਾਬਰ ਸਮਝਦਾ ਹੈ। ਜਦੋਂ ਕਾਸ਼ੀ ਰਿਹਾ ਤੁਸੀਂ ਰਹਿਣ ਨਹੀਂ ਦਿੱਤਾ, ਅੱਜ ਜਾਂਦਾ ਪਿਆ ਤੇ ਤੁਸੀਂ ਗਾਲਾਂ ਕੱਢਦੇ ਹੋ। ਲੋਈ ਕਹਿੰਦੀ ਹੈ ਰਹਿ ਜਾਈਏ ਇੱਥੇ, ਜ਼ਿੰਦਗੀ ਦੇ ਇਤਨੇ ਦਿਨ ਇੱਥੇ ਕੱਟੇ ਨੇ, ਬਾਕੀ ਵੀ ਇੱਥੇ ਕੱਟ ਲਈਏ। ਤੂੰ ਕਬੀਰ ਦਾ ਇਹ ਫਰਮਾਨ, ਕਹਿਤ ਕਬੀਰ ਸੁਨੋਰੀ ਲੋਈ, ਭਰਮ ਨਾ ਭੂਲੋ ਕੋਈ, ਕਿਆ ਕਾਸੀ ਕਿਆ ਊਖਰ ਮਗਹਰ ਰਾਮ ਹਿਰਦੇ ਜੋ ਹੋਈ। ਹਿਰਦੇ ਦੇ ਚ ਰਾਮ ਹੋਣਾ ਚਾਹੀਦਾ ਹੈ। ਮਗਹਰ ਹੀ ਕਾਸ਼ੀ ਬਣ ਜਾਂਦੀ ਹੈ, ਹਿਰਦੇ 'ਚ ਰਾਮ ਨਹੀਂ ਹੈ ਤਾਂ ਕਾਸ਼ੀ ਵੀ ਮਗਹਰ ਹੈ। ਰਾਮ ਹਿਰਦੇ ਜੋ ਹੋਈ, ਹਿਰਦੇ 'ਚ ਰਾਮ ਹੋਣਾ ਚਾਹੀਦਾ, ਹਿਰਦੇ ਜੋ ਹੈ ਪ੍ਰਭੂ ਦੀ ਯਾਦ ਹੋਣੀ ਚਾਹੀਦੀ। ਕਬੀਰ ਤੇ ਇੱਥੇ ਤੱਕ ਕਹਿੰਦੇ ਨੇ, ਮੁਖਤਸਰ ਮੈਂ ਅਰਜ਼ ਕਰਾਂ, ਜੋ ਤਨ ਕਾਸੀ ਤਜੇ ਕਬੀਰਾ, ਰਮਈਏ ਕਹਾ ਨਿਹੋਰਾ। ਜੇ ਮੈਂ ਕਾਸ਼ੀ 'ਚ ਮਰ ਜਾਵਾਂ ਤੇ ਰੱਬ ਦਾ ਕੀ ਅਹਿਸਾਨ ਹੋਇਆ? ਉਹ ਤੇ ਮਰਨ ਨਾਲ ਹੀ ਮੈਂ ਸ਼ਿਵਾਂ ਦੀ ਪੁਰੀ ਜਾਵਾਂਗਾ, ਬਸ ਮਰਨਾ ਹੀ ਕਾਫੀ ਹੈ। ਨਹੀਂ, ਫਿਰ ਰੱਬ ਦਾ ਕੀ ਨਿਹੋਰਾ, ਰੱਬ ਦਾ ਕੀ ਅਹਿਸਾਨ? ਫਿਰ ਰੱਬ ਨੇ ਸਾਨੂੰ ਕੀ ਦਿੱਤਾ ਜਿੱਥੇ ਮਰਨੇ ਨਾਲ ਹੀ ਸਾਨੂੰ ਸਵਰਗ ਮਿਲ ਗਿਆ? ਜੋ ਤਨ ਕਾਸੀ ਤਜੇ ਕਬੀਰਾ, ਰਮਈਏ ਕਹਾ ਨਿਹੋਰਾ। ਫਿਰ ਰੱਬ ਦਾ ਸਾਡੇ ਤੇ ਕੀ ਅਹਿਸਾਨ? ਫਿਰ ਰੱਬ ਰੱਬ ਕਿਹੜੀ ਗੱਲ ਹੈ? ਨਹੀਂ, ਮਰਨਾ ਮਗਹਰ ਦੇ ਚ ਹੈ, ਜਾਣਾ ਰਾਮ ਦੇ ਦੇਸ਼ ਹੈ। ਇੰਨੀ ਦ੍ਰਿੜਤਾ, ਇਤਨੀ ਦ੍ਰਿੜਤਾ ਮਗਹਰ ਦੇ।